ਫਰੀਦਾ ਸ਼ੱਕਰ ਖੰਡ ਨਿਵਾਤ, ਗੁੜ ਮਾਖਿਓ ਮਾਂਝਾ ਦੁੱਧ, ਸਭੇ ਵਸਤੂ ਮਿੱਠੀਆਂ, ਰੱਬ ਨਾ ਪੂਜਣ ਤੁਧ। ਸੰਤ ਮਹਾਤਮਾ ਸਾਨੂੰ ਉਪਦੇਸ਼ ਦਿੰਦੇ ਹਨ, ਸਾਨੂੰ ਉਸ ਪਰਮਾਤਮਾ ਨਾਲ ਜੋੜਦੇ ਹਨ। ਮਹਾਤਮਾ ਭਾਵੇਂ ਕਿਸੇ ਕੌਮ, ਕਿਸੇ ਮਜ਼ਹਬ, ਕਿਸੇ ਦੇਸ਼, ਕਿਸੇ ਸਮੇਂ ਵਿੱਚ ਕਿਉਂ ਨਾ ਆਏ ਹੋਣ, ਹਰੇਕ ਮਹਾਤਮਾ ਦਾ ਇੱਕੋ ਹੀ ਸੰਦੇਸ਼ ਹੈ, ਇੱਕੋ ਹੀ ਤਜਰਬਾ ਹੈ। ਕੋਈ ਵੀ ਮਹਾਤਮਾ ਦੁਨੀਆ ਵਿੱਚ ਕੌਮ ਜਾਂ ਮਜ਼ਹਬ ਬਣਾਉਣ ਲਈ ਨਹੀਂ ਆਉਂਦਾ ਅਤੇ ਨਾ ਹੀ ਸਾਨੂੰ ਇੱਕ ਦੂਸਰੇ ਨਾਲ ਲੜਨਾ ਭਿੜਨਾ ਸਿਖਾਉਣ ਲਈ ਆਉਂਦਾ ਹੈ। ਮਹਾਤਮਾ ਸਾਡੇ ਅੰਦਰ ਉਸ ਮਾਲਕ ਦੀ ਭਗਤੀ ਦਾ ਸ਼ੌਂਕ ਤੇ ਪਿਆਰ ਪੈਦਾ ਕਰਨ ਲਈ ਅਤੇ ਸਾਨੂੰ ਇਸ ਦੇਹ ਦੇ ਬੰਧਨਾਂ ਤੋਂ ਆਜ਼ਾਦ ਕਰਕੇ ਮਾਲਕ ਨਾਲ ਮਿਲਾਉਣ ਲਈ ਆਉਂਦੇ ਹਨ। ਪਰ ਅਸੀਂ ਦੁਨੀਆ ਦੇ ਜੀਵ ਅਜਿਹੇ ਮਾਲਕ ਦੇ ਭਗਤਾਂ ਪਿਆਰਿਆਂ ਦੇ ਜਾਣ ਮਗਰੋਂ ਬਾਹਰ ਮੁਖੀ ਹੋ ਜਾਂਦੇ ਹਾਂ, ਕਰਮ ਕਾਂਡ ਵਿੱਚ ਉਲਝ ਜਾਂਦੇ ਹਾਂ ਤੇ ਉਹਨਾਂ ਮਹਾਤਮਾ ਦੇ ਅਸਲੀ ਤਜਰਬੇ ਤੇ ਉਪਦੇਸ਼ ਨੂੰ ਬਿਲਕੁਲ ਭੁੱਲ ਜਾਂਦੇ ਹਾਂ। ਅਸੀਂ ਮਹਾਤਮਾ ਦੀ ਅਸਲੀ ਸਿੱਖਿਆ ਤੇ ਰੂਹਾਨੀਅਤ ਨੂੰ ਛੋਟੇ-ਛੋਟੇ ਧਰਮਾਂ ਜਾਂ ਮਜ਼ਹਬਾਂ ਦੀ ਸ਼ਕਲ ਦੇਣ ਦੀ ਕੋਸ਼ਿਸ਼ ਕਰਦੇ ਹਾਂ ਅਤੇ ਇੱਕ ਦੂਜੇ ਨਾਲ ਲੜਨਾ ਭਿੜਨਾ ਸ਼ੁਰੂ ਕਰ ਦਿੰਦੇ ਹਾਂ। ਅਸੀਂ ਉਹਨਾਂ ਭਗਤਾਂ ਨਾਲ ਇਸ ਤੋਂ ਵੱਧ ਹੋਰ ਕੀ ਬੇਇਨਸਾਫੀ ਕਰ ਸਕਦੇ ਹਾਂ? ਇਹ ਸਭ ਕੁਝ ਅਸੀਂ ਆਪਣੇ ਪੇਟ ਦੀ ਖਾਤਰ ਜਾਂ ਮਾਨ ਵਡਿਆਈ ਦੀ ਖਾਤਰ ਕਰਦੇ ਹਾਂ। ਜੇਕਰ ਤੰਗ ਦਿਲੀ ਛੱਡ ਕੇ ਅਸੀਂ ਕਿਸੇ ਵੀ ਮਹਾਤਮਾ ਦੇ ਤਜਰਬੇ ਦੀ ਖੋਜ ਕਰਨ ਦੀ ਕੋਸ਼ਿਸ਼ ਕਰੀਏ ਤਾਂ ਇਹੋ ਸਮਝ ਆਉਂਦੀ ਹੈ ਕਿ ਹਰ ਮਹਾਤਮਾ ਦਾ ਇੱਕੋ ਹੀ ਉਪਦੇਸ਼ ਹੈ, ਇੱਕੋ ਹੀ ਸੰਦੇਸ਼ ਹੈ।
ਸਭ ਤੋਂ ਪਹਿਲੋਂ ਮਹਾਤਮਾ ਸਾਨੂੰ ਸਮਝਾਉਂਦੇ ਹਨ ਕਿ ਜੋ ਕੁਝ ਵੀ ਦੁਨੀਆ ਦੀ ਰਚਨਾ ਨਜ਼ਰ ਆ ਰਹੀ ਹੈ, ਜੋ ਚਲਦੀ ਫਿਰਦੀ ਮਾਇਆ ਦਿਸਦੀ ਹੈ, ਇਹ ਸਭ ਆਪਣੇ ਆਪ ਹੀ ਪੈਦਾ ਨਹੀਂ ਹੋਈ। ਇਸ ਦੀ ਰਚਨਾ ਕਰਨ ਵਾਲਾ ਕੋਈ ਨਾ ਕੋਈ ਜ਼ਰੂਰ ਹੈ। ਉਸੇ ਨੂੰ ਹੀ ਅਸੀਂ ਕਰਤਾ ਜਾਂ ਕਰਤਾਰ ਕਹਿੰਦੇ ਹਾਂ। ਉਹ ਇੱਕ ਪਰਮਾਤਮਾ ਹੈ, ਜਿਸ ਦੇ ਆਪਣੇ ਪ੍ਰੇਮ ਪਿਆਰ ਵਿੱਚ ਆ ਕੇ ਅਸੀਂ ਹਜ਼ਾਰਾਂ ਅਨੇਕਾਂ ਨਾਉਂ ਰੱਖੇ ਹੋਏ ਹਨ। ਇਹ ਜੋ ਕੁਝ ਵੀ ਨਜ਼ਰ ਆ ਰਿਹਾ ਹੈ, ਇਸ ਸਭ ਦੀ ਰਚਨਾ ਉਸ ਪਰਮਾਤਮਾ ਨੇ ਹੀ ਕੀਤੀ ਹੈ। ਸਾਡੀ ਆਤਮਾ ਉਸ ਪਰਮਾਤਮਾ ਦੀ ਅੰਸ਼ ਹੈ। ਅਸੀਂ ਉਸ ਸਤਨਾਮ ਸਮੁੰਦਰ ਦੇ ਕਰਤੇ ਹਾਂ, ਉਸੇ ਸੂਰਜ ਦੀ ਇੱਕ ਕਿਰਨ ਹਾਂ। ਕਬੀਰ ਸਾਹਿਬ ਦੱਸਦੇ ਹਨ, ਕਹੋ ਕਬੀਰ ਇਹੋ ਰਾਮ ਕੀ ਅੰਸ਼। ਤੁਲਸੀ ਸਾਹਿਬ ਜੀ ਆਪਣੀ ਬਾਣੀ ਵਿੱਚ ਲਿਖਦੇ ਹਨ, ਚੌਥੇ ਲੋਕ ਬਸਤ ਇੱਕ ਸੁਆਮੀ, ਜੀਵ ਅੰਸ਼ ਉਸ ਅੰਤਰਜਾਮੀ। ਸ਼੍ਰੀ ਗੁਰੂ ਨਾਨਕ ਸਾਹਿਬ ਜੀ ਇਹੋ ਉਪਦੇਸ਼ ਕਰਦੇ ਹਨ, ਆਤਮ ਮਹਿ ਰਾਮ ਨਾਮ ਮਹਿ ਆਤਮ ਚਿਨਸ ਗੁਰ ਵਿਚਾਰਾ। ਕਿ ਆਤਮਾ ਦੇ ਅੰਦਰ ਉਹ ਪਰਮਾਤਮਾ ਹੈ ਅਤੇ ਪਰਮਾਤਮਾ ਦੇ ਅੰਦਰ ਉਹ ਆਤਮਾ ਹੈ। ਮਿਸਾਲ ਦੇ ਤੌਰ ਤੇ ਇੱਕ ਬੋਹੜ ਦਾ ਦਰਖਤ ਕਿੱਡਾ ਵੱਡਾ ਹੁੰਦਾ ਹੈ, ਪਰ ਇਸ ਦਾ ਬੀਜ ਕਿੰਨਾ ਛੋਟਾ ਹੁੰਦਾ ਹੈ। ਜੇਕਰ ਕੋਈ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰੇ ਤਾਂ ਇਸ ਬੋਹੜ ਦੇ ਛੋਟੇ ਜਿਹੇ ਬੀਜ ਅੰਦਰ ਬੋਹੜ ਦਾ ਇਤਨਾ ਵੱਡਾ ਦਰਖਤ ਹੈ, ਤਾਂ ਥੋੜ੍ਹੇ ਕੀਤੇ ਇਹ ਗੱਲ ਸਾਡੀ ਸਮਝ ਵਿੱਚ ਆਉਣੀ ਮੁਸ਼ਕਿਲ ਹੈ। ਪਰ ਜੇ ਅਸੀਂ ਉਸੇ ਬੀਜ ਨੂੰ ਜ਼ਮੀਨ ਵਿੱਚ ਬੀਜ ਦਈਏ ਤਾਂ ਉਹ ਬੋਹੜ ਦਾ ਨਿੱਕਾ ਜਿਹਾ ਪੌਦਾ ਬਣ ਕੇ ਪਲਦਾ ਪਲਦਾ ਕਿੱਡਾ ਵੱਡਾ ਰੁੱਖ ਬਣ ਜਾਂਦਾ ਹੈ। ਫਿਰ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਇਸ ਛੋਟੇ ਜਿਹੇ ਬੀਜ ਦੇ ਅੰਦਰ ਐਡਾ ਵੱਡਾ ਬੋਹੜ ਦਾ ਰੁੱਖ ਹੈ ਅਤੇ ਇਸ ਰੁੱਖ ਦੇ ਅੰਦਰ ਬੋਹੜ ਦਾ ਛੋਟਾ ਜਿਹਾ ਬੀਜ ਹੈ। ਕਿਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਸਮਝਾਉਂਦੇ ਹਨ ਕਿ ਜਦ ਗੁਰਮੁਖਾਂ ਦੇ ਉਪਦੇਸ਼ ਤੇ ਚੱਲ ਕੇ ਅਸੀਂ ਆਪਣੇ ਅੰਦਰ ਖੋਜ ਕਰਾਂਗੇ ਤਾਂ ਸਾਨੂੰ ਪਤਾ ਲੱਗ ਜਾਵੇਗਾ ਕਿ ਪਰਮਾਤਮਾ ਦੇ ਅੰਦਰ ਆਤਮਾ ਹੈ ਅਤੇ ਜਿਸ ਪਰਮਾਤਮਾ ਦੀ ਸਾਨੂੰ ਖੋਜ ਹੈ, ਉਹ ਸਾਡੀ ਆਤਮਾ ਦੇ ਅੰਦਰ ਹੈ। ਸਾਡੀ ਆਤਮਾ ਉਸ ਪਰਮਾਤਮਾ ਦੀ ਅੰਸ਼ ਹੈ, ਉਸ ਸਤਨਾਮ ਸਮੁੰਦਰ ਦਾ ਕਰਤਾ ਹੈ, ਪਰਮੇਸ਼ਰ ਰੂਪੀ ਸੂਰਜ ਦੀ ਕਿਰਨ ਹੈ।